ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ। ਮਨ ਮੋਹ ਖਾਧੇ ਗੁਰਮੁਖੀ ਉਬਰੇ ਜਿਨੀ ਸਚ ਨਾਮ ਚਿਤ ਲਾਇਆ। ਬਿਨ ਨਾਵੈ ਜਗ ਕਮਲਾ ਫਿਰੇ ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨੇਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨ ਜਾਣੈ, ਭਰਮ ਦਾ ਭਰਮ ਭੁਲਾਇਆ। ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤੇ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਉ ਕਿਤ ਬਿਧ ਪਾਈਐ। ਤਿਸ ਰੂਪ ਨ ਰੇਖਿਆ ਦ੍ਰਿਸ਼ਟ, ਕਉ ਜਨ ਕਿਉ ਧਿਆਈਐ। ਨਿਰੰਕਾਰ ਨਿਰੰਜਨ ਹਰਿ ਅਗੰਮ, ਕਿਆ ਕਹਿ ਗੁਣ ਗਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੇ ਵੇਖਾਲਿਆ, ਗੁਰ ਸੇਵਾ ਪਾਈਐ। ਜਿਸ ਆਪ ਬੁਝਾਏ ਆਪ, ਸੋ ਹਰ ਮਾਰਗ ਪਾਈਐ। ਗੁਰ ਪੂਰੇ ਵੇਖਾਲਿਆ, ਗੁਰ ਸੇਵਾ ਪਾਈਐ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਦਇਆ ਕੀਤੀ ਹੈ, ਜੀਵਨ ਸਵਾਸ ਬਖਸ਼ੇ ਹਨ। ਆਓ ਮਹਾਰਾਜ ਦਾ ਬਹੁਤ ਹੀ ਪਿਆਰਾ ਸ਼ਬਦ ਸੰਦੇਸ਼ ਸਾਨੂੰ ਮਹਾਰਾਜ ਜੀ ਨੇ ਸੁਨੇਹਾ ਦਿੱਤਾ ਹੈ, ਬਾਣੀ ਰਾਹੀਂ ਸਰਵਣ ਕਰਦੇ ਹਾਂ। ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਸ਼ਬਦ ਮਹਾਰਾਜ ਜੀ ਨੇ ਪਹਿਲਾ ਵਰਤਿਆ ਹੈ ਮਾਇਆ। ਮਾਇਆ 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 ਦਾ ਮਤਲਬ ਉਹ ਚੀਜ਼ ਜਿਹੜੀ ਸਾਨੂੰ ਸੱਚ ਤੋਂ ਦੂਰ ਕਰ ਦੇਵੇ, ਜਿਹੜੀ ਆਪਣੇ ਮੂਲ ਜਾਂ ਆਪਣੀ ਜੜ੍ਹ ਤੋਂ ਸਾਨੂੰ ਤੋੜ ਦੇਵੇ, ਜਿਹੜੀ ਚੀਜ਼ ਸਾਨੂੰ ਆਪਣੇ ਇਸ਼ਟ, ਆਪਣੇ ਰੱਬ ਤੋਂ ਬਹੁਤ ਦੂਰ ਲੈ ਕੇ ਚਲੀ ਜਾਏ। ਉਹ ਹੁਣ ਅਸੀਂ ਸਾਨੂੰ ਆਪੇ ਹੀ ਪਤਾ ਲੱਗ ਸਕਦਾ ਵੀ ਉਹ ਕਿਹੜੀ ਕਿਹੜੀ ਚੀਜ਼ ਹੈ। ਜਿਸ ਚੀਜ਼ ਦੇ ਨਾਲ ਪਰਮੇਸ਼ਰ ਜਾਂ ਰੱਬ ਭੁੱਲਦਾ, ਉਹ ਮਾਇਆ ਹੈ। ਉਹ ਦੇਖਣ ਵਾਲੀਆਂ ਚੀਜ਼ਾਂ ਹੋ ਸਕਦੀਆਂ ਨੇ, ਸਪਰਸ਼ ਵਾਲੀਆਂ ਹੋ ਸਕਦੀਆਂ ਨੇ, ਕਰੰਸੀ ਹੋ ਸਕਦੀ ਹੈ, ਉਹ ਹਉਮੈ ਹੋ ਸਕਦੀ ਹੈ, ਆਪਣੀ ਵਡਿਆਈ ਹੋ ਸਕਦੀ ਹੈ, ਬੜਾ ਕੁਝ ਹੋ ਸਕਦਾ ਹੈ ਜੋ ਸਾਡੇ ਸਰੀਰ ਦੇ ਨਾਲ ਭੌਤਿਕ ਤੌਰ ਤੇ, ਬੌਧਿਕ ਤੌਰ ਤੇ ਜਿਹੜੀਆਂ ਚੀਜ਼ਾਂ ਸਾਨੂੰ ਸੈਲਫਿਸ਼ ਬਣਾਉਂਦੀਆਂ ਨੇ, ਉਹ ਚੀਜ਼ਾਂ ਜੇ ਕਿਸੇ ਦੇ ਨਾਲ ਜੁੜੀਆਂ ਹੋਈਆਂ ਤੇ ਉਹ ਮਾਇਆ ਹੈ। ਤੇ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਮਹਾਰਾਜ ਜੀ ਕਹਿੰਦੇ ਨੇ ਵੀ ਉਹ ਮੋਹ ਕੇ ਤੇ ਉਸ ਬੰਦੇ ਨੂੰ ਐਦਾਂ ਨਿਗਲ ਰਹੀਆਂ ਨੇ, ਐਦਾਂ ਖਾ ਰਹੀਆਂ ਨੇ ਵੀ ਉਹਨੂੰ ਪਤਾ ਨਹੀਂ ਲੱਗਦਾ। ਬਿਨਾਂ ਹੀ ਦੰਦਾਂ ਤੋਂ ਉਸਨੇ ਜੱਗ ਨੂੰ ਖਾਧਾ ਹੋਇਆ। ਜਿਹੜਾ ਜੱਗ ਖੁਆਰ ਹੋ ਰਿਹਾ ਨਾ, ਜਿਹੜਾ ਦੁਖੀ ਹੋ ਰਿਹਾ ਨਾ, ਜਿਹੜਾ ਬੜਾ ਹੀ ਕਲਪ ਰਿਹਾ, ਕਿਧਰੇ ਜੰਗ ਲੱਗ ਰਹੀ ਹੈ, ਕੋਈ ਇੱਕ ਦੂਜੇ ਨੂੰ ਮਾਰ ਰਿਹਾ, ਕੋਈ ਕਿਸੇ ਨੂੰ ਕਿਸ ਤਰ੍ਹਾਂ ਕਰ ਰਿਹਾ, ਪਤਾ ਨਹੀਂ ਕੀ ਕੁਝ ਹੋ ਰਿਹਾ ਸੰਸਾਰ ਦੇ ਵਿੱਚ। ਇਹ ਮਾਇਆ ਨੇ ਇਸ ਰੂਪ ਦੇ ਵਿੱਚ ਸੰਸਾਰ ਨੂੰ ਖਾਣਾ ਸ਼ੁਰੂ ਕੀਤਾ। ਠੀਕ ਹੈ ਜੀ। ਸੰਸਾਰ ਇੱਕ ਦੂਜੇ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਇਹ ਸਾਰਾ ਕੁਝ ਮਾਇਆ ਹੀ ਕਰਾ ਰਹੀ ਹੈ। ਠੀਕ ਹੈ ਜੀ। ਮਾਇਆ ਦੇ ਕਈ ਰੂਪ ਨੇ, ਮਾਇਆ ਦਾ ਇੱਕ ਰੂਪ ਨਹੀਂ ਹੈ ਵੀ ਵੀ ਇੱਕ ਰੂਪ ਦੇ ਵਿੱਚ ਇਸ ਨੇ ਆ ਕੇ ਪ੍ਰਭਾਵਿਤ ਕਰਨਾ, ਉਹਨੇ ਕਿਸੇ ਵੀ ਰੰਗ ਦੇ ਵਿੱਚ ਆ ਕੇ ਪ੍ਰਭਾਵਿਤ ਕਰ ਦੇਣਾ। ਸੋ ਮਹਾਰਾਜ ਜੀ ਫਰਮਾਨ ਕਰਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਇਸ ਐਸੀ ਸੰਸਾਰ ਦੀ ਖਿੱਚ ਨੇ ਸੋ ਇਸ ਸੰਸਾਰ ਨੂੰ ਬਿਨਾਂ ਹੀ ਦੰਦਾਂ ਦੇ ਇਹ ਨਿਗਲ ਗਈ। ਮਨਮੁਖ ਖਾਧੇ, ਇਹਦੀ ਜਕੜ ਦੇ ਵਿੱਚ ਆਏ ਮਨਮੁਖ। ਮਨਮੁਖ ਦਾ ਮਤਲਬ ਜਿਹੜੇ ਆਪਣੇ ਮਨ ਦੇ ਪਿੱਛੇ ਲੱਗ ਕੇ ਚੱਲਦੇ ਸੀ, ਜੋ ਮਨ ਕਹਿੰਦਾ ਸੀ ਉਹ ਕਰਦੇ ਸੀ, ਜੋ ਗੁਰੂ ਕਹਿੰਦਾ ਸੀ ਉਹ ਨਹੀਂ ਸੀ ਕਰਦੇ, ਉਹਨਾਂ ਤੇ ਇਹ ਹਾਵੀ ਹੋਈ, ਉਹਨਾਂ ਨੂੰ ਇਸ ਨੇ ਖਾਧਾ ਜਾਂ ਪ੍ਰਭਾਵਿਤ ਕੀਤਾ, ਪਰ ਗੁਰਮੁਖਾਂ ਨੂੰ ਨਹੀਂ।
ਗੁਰਮੁਖਾਂ ਨੂੰ ਕੋਈ ਅਪਸ਼ਬਦ ਕਰਦਾ, ਉਹ ਕਹਿੰਦਾ ਤੇ ਉਹ ਲੜਦਾ ਨਹੀਂ, ਉਹ ਉੱਥੋਂ ਤੁਰ ਜਾਂਦਾ, ਮਤਲਬ ਉਹਨੇ ਖਾਧਾ ਹੀ ਨਹੀਂ। ਤੇ ਜਿਹੜਾ ਨਹੀਂ ਹੁੰਦਾ ਗੁਰਮੁਖ, ਉਹ ਕੋਈ ਗੱਲ ਕਹਿੰਦਾ ਤੇ ਉਹ ਡੰਡਾ ਕੱਢ ਲਿਆਉਂਦਾ, ਕਿਰਪਾਨ ਕੱਢ ਲਿਆਉਂਦਾ। ਔਰ ਇੱਦਾਂ ਦੇ ਅੱਜ ਕੱਲ੍ਹ ਗਰਮ ਜੋਸ਼ੀ ਵਾਲੇ ਨਿਆਣੇ ਹੋ ਗਏ ਨੇ, ਉਹ ਅੱਜ ਕੱਲ੍ਹ ਗੋਲੀਆਂ ਤੱਕ ਚਲਾ ਦਿੰਦੇ ਨੇ। ਮੈਂ ਸਿੱਧਾ ਹੀ ਬੋਲਾਂ, ਅੱਜ ਤਾਂ ਇੱਕ ਦੂਜੇ ਨੂੰ ਮਾਰਨ ਤੱਕ ਚਲੇ ਜਾਂਦੇ ਨੇ। ਨਿੱਕੀ ਜਿਹੀ ਗੱਲ 'ਤੇ ਐਡਾ ਵੱਡਾ ਮਤਲਬ ਸਟੈਪ ਚੁੱਕ ਲੈਂਦੇ ਨੇ। ਇਹ ਉਹਨਾਂ ਨੂੰ ਖਾਧਾ। ਗੁਰਮੁਖ ਜਿਹੜੇ ਨੇ ਉਹ ਚੁੱਪ ਕਰਕੇ ਆਪਣੇ ਰਾਹ ਚਲੇ ਜਾਂਦੇ ਨੇ, ਕਿਸੇ ਦੇ ਨਾਲ ਝਗੜਾ ਨਹੀਂ ਕਰਦੇ, ਉਹ ਝਗੜਾ ਨਿਬੇੜਨ ਦੀ ਕੋਸ਼ਿਸ਼ ਕਰਦੇ ਨੇ। ਝਗੜਾ ਏਕ ਨਿਬੇਰੋ ਰਾਮ, ਉਹ ਰਾਮ ਦੇ ਨਾਮ ਦੇ ਨਾਲ ਝਗੜਿਆਂ ਨੂੰ ਦਲੀਲ ਦੇ ਨਾਲ, ਲੌਜਿਕ ਨਾਲ ਦੂਰ ਕਰਨ ਦਾ ਯਤਨ ਕਰਦੇ। ਜੇ ਕੋਈ ਨਹੀਂ ਸਮਝਦਾ ਤੇ ਉਹ ਅੱਗੇ ਚਲੇ ਜਾਂਦੇ ਨੇ। ਇਸ ਕਰਕੇ ਇਸ ਮਾਇਆ ਨੇ ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿੱਤ ਲਾਇਆ। ਗੁਰਮੁਖ ਜਿਹੜੇ ਨਾਮ ਦੇ ਨਾਲ ਲੱਗੇ ਹੋਏ ਸੀ, ਉਹਨਾਂ ਨੂੰ ਇਸ ਮਾਇਆ ਨੇ ਪ੍ਰਭਾਵਿਤ ਨਹੀਂ ਕੀਤਾ, ਇਹਨੇ ਦੁੱਖ ਨਹੀਂ ਦਿੱਤਾ। ਸੋ ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਸੋ ਇਹ ਸੰਸਾਰ ਜਿਹੜਾ ਹੈ ਨਾਮ ਤੋਂ ਬਿਨਾਂ, ਜਿਹੜੇ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ ਹੈ ਨਾ ਵੀ ਸੰਸਾਰ ਦੇ ਵਿੱਚ ਸਿਆਣਾ ਉਹ ਨਹੀਂ ਜਿਹੜਾ ਆਪਣੇ ਆਪ ਨੂੰ ਸਿਆਣਾ ਸਮਝਦਾ, ਚਾਹੇ ਉਹ ਪੜ੍ਹਿਆ ਲਿਖਿਆ ਚਾਹੇ ਉਹ ਅਨਪੜ੍ਹ ਹੈ। ਜਿਹੜਾ ਪ੍ਰਾਣੀ ਨਾਮ ਦੇ ਨਾਲ ਜੁੜਿਆ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਬਿਨ ਨਾਵੈ ਜਗ ਕਮਲਾ ਫਿਰੈ। ਨਾਮ ਦਾ ਮਤਲਬ ਵੀ ਜਿਹਦੇ ਕੋਲ ਗੁਣ ਨੇ, ਗੁਣ ਦਾ ਮਤਲਬ ਜਿਸ ਦੇ ਕੋਲ ਤਮੀਜ਼ ਹੈ, ਜਿਸ ਦੇ ਕੋਲ ਤਹਿਜ਼ੀਬ ਹੈ, ਜਿਸ ਦੇ ਕੋਲ ਅਨੁਸ਼ਾਸਨ ਹੈ, ਜਿਸ ਦੇ ਕੋਲ ਨਿਯਮ ਨੇ, ਜਿਸ ਦੇ ਕੋਲ ਮਰਿਆਦਾ ਹੈ, ਇਹਨੂੰ ਨਾਮ ਹੀ ਕਹਿੰਦੇ ਨੇ। ਨਾਮ ਦਾ ਦੂਸਰਾ ਰੂਪ ਹੀ ਮਰਿਆਦਾ ਹੈ। ਜਿਹਨੇ ਨਾਮ ਜਪਿਆ ਹੋਏਗਾ ਜਾਂ ਨਾਮ ਜਾਣਦਾ ਹੋਏਗਾ, ਉਹਨੂੰ ਹੀ ਇਹ ਚੀਜ਼ਾਂ ਦਾ, ਉਹਦੇ 'ਤੇ ਹੀ ਇਹ ਲਾਗੂ ਹੋਣਗੀਆਂ, ਉਹਨੇ ਉਹਨੂੰ ਹੀ ਕਮਾਈ ਦੁਆਰਾ ਇਹ ਚੀਜ਼ਾਂ ਮਿਲੀਆਂ ਹੋਣਗੀਆਂ। ਤੇ ਜਿਨ੍ਹਾਂ ਦੇ ਕੋਲ ਇਹ ਨਹੀਂ ਨੇ, ਉਹਨੂੰ ਮਹਾਰਾਜ ਕਹਿੰਦੇ ਨੇ ਕਮਲਾ। ਅਸੀਂ ਕਮਲਾ ਕਹਿੰਦੇ ਹਾਂ ਜਿਹੜਾ ਕੋਈ ਮਤਲਬ ਦਿਮਾਗੀ ਤੌਰ 'ਤੇ ਸਹੀ ਨਾ ਹੋਵੇ, ਹੋ ਸਕਦਾ ਉਹ ਸਾਡੇ ਨਾਲੋਂ ਸਿਆਣਾ ਹੋਵੇ, ਪਰ ਮਹਾਰਾਜ ਜੀ ਕਹਿੰਦੇ ਜਿਹੜਾ ਪਰਮੇਸ਼ਰ ਤੋਂ, ਉਹਦੇ ਨਿਯਮਾਂ ਤੋਂ ਖੁੰਝਿਆ ਹੋਇਆ, ਜਿਹੜਾ ਨਿਯਮਬੱਧ ਨਹੀਂ ਹੈ, ਜਿਹੜਾ ਅਨੁਸ਼ਾਸਨ ਵਿੱਚ, ਡਿਸਿਪਲਨ ਵਿੱਚ ਨਹੀਂ ਹੈ, ਜਿਹੜਾ ਗੁਰਮਤਿ ਦਾ ਧਾਰਨੀ ਨਹੀਂ ਹੈ, ਉਹ ਇਸ ਸੰਸਾਰ ਦੇ ਵਿੱਚ ਕਮਲ ਹੈ, ਉਹ ਕਮਲ ਹੈ। ਤੇ ਗੁਰਮੁਖ ਨਜ਼ਰੀ ਆਇਆ, ਗੁਰਮੁਖਾਂ ਨੂੰ ਇਸ ਸੰਸਾਰ ਦੇ ਵਿੱਚ ਉਹ ਪਰਮਾਤਮਾ ਜਿਹੜਾ ਮਹਿਸੂਸ ਹੋ ਜਾਂਦਾ, ਦਿਸ ਪੈਂਦਾ। ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਸੋ ਮਹਾਰਾਜ ਜੀ ਕਹਿੰਦੇ ਇਸ ਮਾਇਆ ਦੇ ਪ੍ਰਭਾਵ ਹੇਠ ਮੈਂ ਤੁਸੀਂ ਸਾਰੇ ਜਿਨ੍ਹਾਂ ਤੇ ਕਿਰਪਾ ਉਹ ਇਹਦੇ ਵਿੱਚੋਂ ਵੀ ਨਿਰਲੇਪ ਹੋ ਜਾਂਦੇ ਨੇ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਬ੍ਰਹਮ ਗਿਆਨੀ ਕਿਰਿਆ ਨਹੀਂ ਕਰਦਾ, ਬ੍ਰਹਮ ਗਿਆਨੀ ਖੇਤੀ ਨਹੀਂ ਕਰਦਾ, ਗੁਰੂ ਨਾਨਕ ਪਾਤਸ਼ਾਹ ਜੀ ਖੇਤੀ ਨਹੀਂ ਕਰਦੇ, ਬਾਬਾ ਬੁੱਢਾ ਸਾਹਿਬ ਕੰਮ ਨਹੀਂ ਕਰਦੇ, ਸਾਰਾ ਕੁਝ ਕਰਦੇ ਨੇ, ਪਰ ਉਹ ਕੀ ਉਹ ਲੋਕਾਂ ਨੂੰ ਨਹੀਂ ਮਿਲਦੇ, ਉਹ ਔਰਤਾਂ ਨੂੰ ਨਹੀਂ ਮਿਲਦੇ, ਬੰਦਿਆਂ ਨੂੰ ਨਹੀਂ ਮਿਲਦੇ, ਸਾਰਿਆਂ ਨੂੰ ਮਿਲਦੇ ਨੇ, ਸਾਰੀ ਜਗ੍ਹਾ ਜਾਂਦੇ ਨੇ, ਪਰ ਉਹ ਫਿਰ ਨਿਰਲੇਪ ਰਹਿੰਦੇ ਨੇ, ਕਿਸੇ ਦੇ ਨਾਲ ਮਤਲਬ ਇਹ ਉਸ ਤਰੀਕੇ ਦੇ ਨਾਲ ਟੱਚ ਨਹੀਂ ਹੁੰਦੇ ਜਿਹਨੂੰ ਮਾਇਆ ਕਹਿੰਦੇ ਨੇ। ਇਸ ਕਰਕੇ ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਜਿਨ੍ਹਾਂ ਨੇ ਇਸ ਸੰਸਾਰ ਦੇ ਵਿੱਚ ਕੇਵਲ ਮਾਇਆ ਦੇ ਪਿੱਛੇ ਲੱਗ ਕੇ ਜਾਂ ਸੰਸਾਰ ਦੀ ਖਿੱਚ ਨੂੰ ਹੀ ਸਭ ਕੁਝ ਮੰਨ ਲਿਆ, ਸੰਸਾਰ ਦੀ ਲਜ਼ਤ, ਸੰਸਾਰ ਦੀ ਸੰਸਾਰ ਦੇ ਰਸ, ਉਹ ਕਿਸੇ ਵੀ ਤਰੀਕੇ ਦੇ ਹੋ ਸਕਦੇ ਨੇ, ਉਸ ਨੂੰ ਹੀ ਸਭ ਕੁਝ ਸਮਝ ਲਿਆ ਤੇ ਉਹਨਾਂ ਦਾ ਜੀਵਨ ਜਿਹੜਾ ਹੈ ਬਸ ਐਵੇਂ ਹੀ ਧੰਦਿਆਂ ਦੇ ਵਿੱਚ ਲੰਘ ਗਿਆ ਤੇ ਨਿਫਲ ਨਿਫਲ ਚਲਾ ਗਿਆ, ਜਨਮ ਗਵਾਇਆ, ਉਸੇ ਤਰ੍ਹਾਂ ਨਿਸਫਲ ਹੀ ਉਹਨਾਂ ਦਾ ਜਨਮ ਚਲਾ ਗਿਆ। ਸੁਖ ਦਾਤਾ ਮਨ ਨ ਵਸਾਇਆ। ਇਸ ਜ਼ਿੰਦਗੀ ਦੇ ਪੀਰੀਅਡ ਦੇ ਵਿੱਚ ਸੁਖ ਦਾਤੇ ਨੂੰ ਆਪਣੇ ਮਨ ਵਿੱਚ ਵਸਾਖ ਨਹੀਂ ਮਿ- ਵਸਾ ਨਹੀਂ ਸਕੇ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਇਹ ਨਾਮ ਉਹਨਾਂ ਦੇ ਹਿੱਸੇ ਆਇਆ ਜਿਨ੍ਹਾਂ, ਆਪਾਂ ਇੱਥੇ ਸ਼ਬਦ ਜ਼ਿਆਦਾ ਲਫ਼ਜ਼ ਆਮ ਕਰਕੇ ਪ੍ਰਚਾਰਕ ਵੀ ਵਰਤ ਦਿੰਦੇ ਹੋਣਗੇ, ਜਿਨ੍ਹਾਂ ਨੂੰ ਧੁਰ ਦਰਗਾਹੋਂ ਮਿਲਿਆ, ਉਹਨਾਂ ਨੂੰ ਮਤਲਬ ਲਿਖਿਆ, ਉਹਨਾਂ ਨੂੰ ਨਾਮ ਮਿਲਿਆ। ਧੁਰ ਦਰਗਾਹ ਦਾ ਮਤਲਬ ਕੇਵਲ ਉਹ ਨਹੀਂ ਜਿਹੜੇ ਅਸੀਂ ਪਿਛਲੇ ਕਰਮ ਕਰਕੇ ਆਏ ਹਾਂ ਇਸ ਧਰਤੀ ਤੇ ਆਉਣ ਤੋਂ ਪਹਿਲਾਂ। ਜਿਵੇਂ ਇੱਕ ਧੁਰ ਕੀ ਬਾਣੀ ਹੈ ਨਾ, ਧੁਰ ਕੀ ਬਾਣੀ ਹੈ, ਜੇ ਧੁਰ ਕੀ ਬਾਣੀ ਕਿੱਥੋਂ ਆਉਂਦੀ ਹੈ? ਅਸੀਂ ਕਹਿੰਦੇ ਉੱਪਰੋਂ ਆਈ ਹੈ, ਆਕਾਸ਼ ਤੋਂ ਆਈ, ਇੱਦਾਂ ਵੀ ਸਾਡੇ ਮਨ ਵਿੱਚ ਹੈ ਨਾ। ਧੁਰ ਕੀ ਬਾਣੀ ਜਿਹੜੀ ਹੈ ਇਹ ਅੰਦਰੋਂ ਆਈ ਹੈ, ਇਹ ਨਿਜ ਘਰ ਦੇ ਵਿੱਚੋਂ ਪੈਦਾ ਹੋਈ ਹੈ। ਐਦੀ ਸਾਧ ਸੰਗਤ ਜੀ, ਜਿਹੜੇ ਸੁੱਖ ਨੇ, ਜਿਹੜਾ ਗਿਆਨ ਹੈ, ਇਹ ਅੰਦਰੋਂ ਹੀ ਸਾਰਾ ਕੁਛ ਨਾ ਪ੍ਰਗਟ ਹੁੰਦਾ। ਸੁਖ ਦਾਤਾ ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਜਿਨ੍ਹਾਂ ਦੇ ਅੰਦਰੋਂ ਆਵਾਜ਼ ਉੱਠੀ, ਹੂਕ ਕੂਕ, ਇਹਦੇ ਲਈ ਅਸੀਂ ਭਗਤ ਕਬੀਰ ਜੀ ਦਾ ਸ਼ਬਦ ਲੈਂਦੇ ਹਾਂ ਤਾਂ ਸਮਝ ਲੱਗਣੀ ਹੈ। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ, ਵੀ ਮਤਲਬ ਖਰੇ ਪਿੱਛੋਂ ਸਾਨੂੰ ਲਿਖਿਆ ਹੋਏਗਾ ਤਾਂ ਮਿਲਣਾ ਨਹੀਂ। ਧੁਰ ਕਿੱਦਾਂ ਬਣਦਾ? ਧੁਰ ਧੁਰ ਕਿੱਦਾਂ ਬਣਦਾ? ਕੇਸੋ ਕੇਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਣੇ ਪੁਕਾਰ।
ਮਹਾਰਾਜ ਜੀ ਕਹਿੰਦੇ ਬਬੀਹੇ ਨੂੰ ਵੀ ਕਹਿੰਦੇ ਨੇ, ਚਾਤਰਕ ਨੂੰ ਕਹਿੰਦੇ ਨੇ ਤੇ ਚਕੋਰ ਨੂੰ ਵੀ ਕਹਿੰਦੇ ਨੇ। ਤੂੰ ਮਤਲਬ ਆਪਣੀ ਡਿਊਟੀ ਕਰ, ਤੂੰ ਤੱਕ, ਤੂੰ ਕੂਕਾਂ ਕੂਕ ਮਾਰ, ਤੂੰ ਮਤਲਬ ਬੋਲ। ਬਬੀਹੇ ਨੂੰ ਕਹਿੰਦੇ ਤੂੰ ਵੀ ਬੋਲ, ਤੂੰ ਰਾਤ ਦਿਨ ਉਹਨੂੰ ਪੁਕਾਰੀ ਜਾ, ਪੁਕਾਰੀ ਜਾ। ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਣਹਿ ਪੁਕਾਰ। ਤੇ ਉਹ ਆਵਾਜ਼ ਕਿੱਥੋਂ ਆਉਂਦੀ ਸਾਡੀ? ਧੁਨੀ ਤੋਂ ਆਉਂਦੀ ਹੈ, ਧੁਨ ਤੋਂ ਆਉਂਦੀ, ਧੁਨੀ ਤੋਂ ਅੰਦਰੋਂ ਪੈਦਾ ਹੋਈ ਨਾ, ਧੁਰ ਤੋਂ। ਠੀਕ ਹੈ ਜੀ। ਇਹਨੂੰ ਕਹਿੰਦੇ ਜਿੱਦਾਂ ਅਸੀਂ ਪੜ੍ਹਦੇ ਹਾਂ ਧੁਰ ਕੀ ਬਾਣੀ ਆਈ, ਇਹ ਅੰਦਰੋਂ ਹੀ, ਕਿਉਂਕਿ ਅੰਦਰ ਹਰਮੰਦਰ ਇਹੋ ਸਰੀਰ ਹੈ। ਸੱਚਖੰਡ ਵੀ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ ਅੰਦਰ ਹੀ ਹੈ। ਇਹ ਅੰਦਰੋਂ ਹੀ, ਧੁਰ ਤੋਂ ਹੀ ਜਦੋਂ ਕਿਸੇ ਦੇ ਅੰਦਰ ਕੋਈ ਖਿੱਚ ਪੈਦਾ ਹੁੰਦੀ ਹੈ ਸੱਚ ਲਈ, ਦਰਸ਼ਨ ਲਈ, ਰੱਬ ਲਈ, ਪਰਮਾਤਮਾ ਲਈ, ਫਿਰ ਉਹਨਾਂ ਦੇ ਇਹ ਜਿਹੜੀ ਜੀਭ ਹੈ ਨਾ, ਉਹਦੇ ਵਿੱਚੋਂ ਅਲਫਾਜ਼ ਨਿਕਲਦੇ ਨੇ। ਕੋਈ ਉਹਨੂੰ ਕਲਮਬੱਧ ਕਵਿਤਾ ਰਾਹੀਂ ਕਰ ਦਿੰਦਾ, ਜਿਹੜੇ ਕਵੀ ਹੁੰਦੇ ਨੇ ਕਵੀ, ਉਹ ਕਲਮਬੱਧ ਕਵਿਤਾ ਰਾਹੀਂ ਕਰ ਦਿੰਦੇ ਨੇ। ਜਿਹੜੇ ਅਭਿਆਸੀ ਬ੍ਰਹਮ ਗਿਆਨੀ ਹੁੰਦੇ ਨੇ, ਜਿਨ੍ਹਾਂ ਦੀ ਉਹਦੇ ਨਾਲ ਬਹੁਤ ਨੇੜਤਾ ਹੁੰਦੀ ਹੈ, ਉਹਨਾਂ ਦੇ ਅੰਦਰੋਂ ਜਿਹੜੀ ਆਵਾਜ਼ ਨਿਕਲਦੀ, ਉਹਨਾਂ ਦੇ ਅਲਫਾਜ਼ ਇਲਾਹੀ, ਇਲਾਹੀ ਬੋਲ, ਉਹ ਇਲਾਹੀ ਬੋਲ ਹੁੰਦੇ ਨੇ। ਹੋਰ ਗੁਰੂ ਨਾਨਕ ਮਹਾਰਾਜ ਜੀ ਨੂੰ ਕਿਸੇ ਨੇ ਧੁਰ ਕੀ ਬਾਣੀ ਦਾ ਪੇਪਰ ਥੋੜ੍ਹਾ ਦਿੱਤਾ ਸੀ ਵੀ, ਜਾਂ ਭਗਤ ਰਵਿਦਾਸ ਜੀ ਕਬੀਰ ਜੀ ਨੂੰ ਦਿੱਤਾ, ਜਾਂ ਲੈ ਲਓ ਤੇ ਉਹ ਲਿਖਾ ਦਿਓ, ਇੱਦਾਂ ਨਹੀਂ। ਉਹਨਾਂ ਦੇ ਅੰਦਰੋਂ ਹੀ ਇਹ ਪੈਦਾ ਹੋਈ, ਉਹ ਅਲਫਾਜ਼, ਉਹ ਅੱਖਰ ਇੰਨੇ ਡੂੰਘੇ, ਇੰਨੇ ਵਿਸ਼ਾਲ, ਇੰਨਾ ਪਿਆਰਾ ਗਿਆਨ, ਇਹ ਫਿਰ ਅੰਦਰੋਂ ਪ੍ਰਗਟ ਹੋ ਕੇ ਕਲਮਬੱਧ ਫਿਰ ਕਾਗਜ਼ ਦੇ ਉੱਪਰ ਲਿਖਿਆ ਗਿਆ। ਉਹਨੂੰ ਫਿਰ ਆਪਾਂ ਗ੍ਰੰਥ ਦੇ ਰੂਪ ਦੇ ਵਿੱਚ, ਆਪਾਂ ਬਾਣੀ ਦੇ ਰੂਪ ਦੇ ਵਿੱਚ, ਮਹਾਰਾਜ ਦੇ ਸਰੂਪ ਦੇ ਰੂਪ ਦੇ ਵਿੱਚ ਆਪਾਂ ਪ੍ਰਕਾਸ਼ ਕਰ ਦਿੱਤਾ। ਤੇ ਹੁਣ ਜਿਹੜੇ ਤੁਸੀਂ ਸੁਣ ਰਹੇ ਹੋ, ਇਹ ਧੁਰ ਧੁਰ ਕੀ ਵੀ ਤੁਹਾਨੂੰ ਮਿਲ ਰਹੀ ਹੈ ਚੀਜ਼। ਨਾਨਕ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਸੋ ਸਾਨੂੰ ਅੰਦਰੋਂ ਖਿੱਚ ਹੋਈ, ਇਹ ਧੁਰ ਦੀਆਂ ਗੱਲਾਂ ਨੇ। ਅੰਦਰੋਂ ਆਵਾਜ਼ ਆਈ, ਅਸੀਂ ਉੱਠੇ, ਅਸੀਂ ਇਸ਼ਨਾਨ ਕੀਤਾ ਤੇ ਅੰਦਰਲੀ ਆਵਾਜ਼ ਰਾਹੀਂ ਅਸੀਂ ਇੱਥੇ ਆਏ। ਅੰਦਰਲੀਆਂ ਆਵਾਜ਼ਾਂ ਇੱਥੇ ਸਾਨੂੰ ਮਿਲ ਗਈਆਂ, ਮਤਲਬ ਗਿਆਨ ਰਾਹੀਂ, ਗੁਰੂ ਗ੍ਰੰਥ ਸਾਹਿਬ ਦੇ ਰਾਹੀਂ। ਸੋ ਨਾਨਕ ਤਿਨ ਨਾਮ ਤਿਨਾ ਕੋ ਮਿਲਿਆ ਜਿਨ ਕੋ ਧੁਰ ਲਿਖ ਪਾਇਆ। ਮਹੱਲਾ ਤੀਜਾ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨਾ ਪਾਇਆ। ਸੋ ਉਹੀ ਜੋ ਵਿਚਾਰ ਮੈਂ ਪਹਿਲਾਂ ਦਿੱਤਾ ਵੀ ਸਾਡੇ ਘਰ ਦੇ ਵਿੱਚ ਹੀ ਅੰਮ੍ਰਿਤਸਰ ਸਾਚਾ ਸੀ। ਸੋ ਸਾ ਇੱਕ ਤੇ ਅੰਮ੍ਰਿਤ ਸਾਨੂੰ ਬਾਹਰੋਂ ਪੰਜ ਪਿਆਰੇ ਛਕਾਉਂਦੇ ਆ ਨਾ, ਇੱਕ ਕੋਈ ਸਾਧੂ ਫਕੀਰ ਬਾਹਰੋਂ ਨਾਮ ਦਿੰਦੇ ਨੇ ਵੀ ਆਹ ਨਾਮ ਲੈ ਲਾ, ਕੋਈ ਕੰਨ 'ਚ ਦੇ ਦਿੰਦਾ, ਕੋਈ ਕਿਸੇ ਤਰ੍ਹਾਂ, ਹਰ ਇੱਕ ਦਾ ਆਪਣਾ ਆਪਣਾ ਅਲੱਗ ਅਲੱਗ ਤਰੀਕਾ, ਠੀਕ ਹੈ ਨਾ। ਉਹ ਨਾਮ ਬਾਹਰੋਂ ਦੇ ਦਿੰਦੇ ਨੇ, ਫਿਰ ਉਹ ਇਹ ਨਹੀਂ ਕਹਿੰਦੇ ਵੀ ਹੁਣ ਤੈਨੂੰ ਨਾਮ ਮਿਲ ਗਿਆ ਤੇ ਹੁਣ ਤੂੰ ਪਾਰ ਉਤਾਰਾ ਤੇਰਾ ਹੋ ਜਾਏਗਾ, ਨਹੀਂ। ਉਹ ਕਹਿੰਦੇ ਨੇ ਭਾਈ ਤੂੰ ਇਹਦਾ ਨਾ ਸਿਮਰਨ ਕਰਨਾ, ਤੂੰ ਇਹਦਾ ਅਭਿਆਸ ਕਰਨਾ, ਤੂੰ ਆਪਣੇ ਆਪ ਨੂੰ ਇਹਦੇ ਰਾਹੀਂ ਪਹਿਚਾਣ ਕਰਨੀ ਹੈ। ਸੋ ਤੇਰੇ ਘਰ ਦੇ ਵਿੱਚ ਹੀ ਉਹ ਅੰਮ੍ਰਿਤ ਕੁੰਡ ਹੈ, ਤੂੰ ਪ੍ਰਗਟ ਕਰਨਾ ਮਿਹਨਤ ਰਾਹੀਂ। ਜਿਹਨੂੰ ਆਪਾਂ ਪੜ੍ਹਦੇ ਨਹੀਂ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਵੀ ਉਹ ਸਿਮਰਨ ਦੇ ਨਾਲ, ਉਹ ਭਜਨ ਦੇ ਨਾਲ ਹੀ ਮਹਾਰਾਜ ਕਹਿੰਦੇ ਅੰਮ੍ਰਿਤ ਨੇ ਅੰਦਰੋਂ ਭਰਪੂਰ ਕਰਨਾ। ਪਰ ਮਹਾਰਾਜ ਜੀ ਕਹਿੰਦੇ ਮਨ ਮੁਖਾਂ ਸਾਧ ਨਾ ਪਾਇਆ। ਪਰ ਜਿਹੜੇ ਮਨਮੁਖ ਹੁੰਦੇ ਨੇ ਮਹਾਰਾਜ ਜੀ ਕਹਿੰਦੇ ਉਹਨੂੰ ਇਹਦੇ ਵਿੱਚੋਂ ਰਸ ਨਹੀਂ ਆਉਂਦਾ, ਉਹਨੂੰ ਸਵਾਦ ਨਹੀਂ ਲੱਗਦਾ, ਉਹਨੂੰ ਨਹੀਂ ਪਤਾ ਲੱਗਦਾ ਵੀ ਇਹ ਚੀਜ਼ ਕੀ ਹੈ, ਉਹਨੂੰ ਇਹਦੀ ਪਰਿਭਾਸ਼ਾ ਦਾ ਨਹੀਂ ਪਤਾ, ਉਹ ਉਹਦਾ ਇਹ ਫੀਲਡ ਨਹੀਂ ਹੈ, ਇਸ ਕਰਕੇ ਉਹਨੂੰ ਲੱਗਦਾ ਵੀ ਇਹ ਇੱਧਰ ਉੱਧਰ ਦੀਆਂ ਗੱਲਾਂ ਨੇ। ਉਹਨੂੰ ਲੱਗਦਾ ਵੀ ਇਹ ਇਹ ਤੇ ਭਾਈਆਂ ਦਾ ਕੰਮ ਹੈ ਸਵੇਰੇ ਸ਼ਾਮੀ ਬੋਲਣਾ। ਉਹ ਉਹ ਇੱਦਾਂ ਕਹਿੰਦੇ ਨੇ ਵੀ ਉਹਨਾਂ ਨੂੰ ਤਾਂ ਤਨਖਾਹ ਮਿਲਦੀ ਹੈ ਅਤੇ ਉਹਨਾਂ ਨੇ ਤਾਂ ਬੋਲਣਾ ਹੀ ਹੈ। ਇਹ ਥੋੜ੍ਹਾ ਵੀ ਅਸੀਂ ਮੰਨ ਲੈਣਾ ਵੀ ਤਨਖਾਹ ਦੇ ਵਿੱਚ ਤੂੰ ਇਹ ਥੋੜ੍ਹਾ ਵੀ ਐਡਾ ਗਿਆਨ ਖਰੀਦ ਸਕਦਾ ਕੋਈ। ਇਹ ਤਾਂ ਸਤਿਕਾਰ ਦਿੱਤਾ ਜਾਂਦਾ, ਭੇਟ ਦਿੱਤੀ ਜਾਂਦੀ ਹੈ, ਇਹਦੀ ਕੋਈ ਕੀਮਤ ਥੋੜ੍ਹਾ ਇਸ ਬ੍ਰਹਮ ਗਿਆਨ ਦੀ, ਠੀਕ ਹੈ ਜੀ। ਜਿਹਨੇ ਮੰਨਣਾ ਹੈ ਉਹ ਇਹਨੂੰ ਸੱਤ ਕਰਕੇ ਮੰਨ ਲੈਂਦਾ, ਜਿਹਨੇ ਨਹੀਂ ਮੰਨਣਾ ਉਹ ਫਿਰ ਕਈ ਤਰ੍ਹਾਂ ਦੀਆਂ ਦਲੀਲਾਂ ਦੇ ਕੇ ਅਤੇ ਉਹਦੇ ਤੋਂ ਮਤਲਬ ਪਰਾਂ ਹੋ ਜਾਂਦਾ। ਮਨ ਮੁਖਾਂ ਸਾਧ ਨਾ ਪਾਇਆ, ਕਿੱਦਾਂ ਨਾ ਸਾਧ ਪਾਇਆ? ਕਹਿੰਦੇ ਜਿਉਂ ਕਸਤੂਰੀ ਮਿਰਗ ਨਾ ਜਾਣੇ ਭਰਮ ਦਾ ਭਰਮ ਭੁਲਾਇਆ। ਕਹਿੰਦੇ ਜਿਵੇਂ ਹਿਰਨ ਜਿਹੜਾ ਆਪਣੀ ਨਾਭੀ ਦੇ ਵਿੱਚ ਕਸਤੂਰੀ ਨੂੰ ਜਾਣ ਨਹੀਂ ਸਕਦਾ, ਉਹਨੂੰ ਖੁਸ਼ਬੂ ਆਉਂਦੀ ਹੈ ਅਤੇ ਉਹਨੂੰ ਲੱਭਣ ਦੇ ਲਈ ਜੰਗਲ ਦੇ ਵਿੱਚ ਛਾਲਾਂ ਮਾਰਦਾ ਵੀ ਇਹ ਸੁਗੰਧ ਕਿੱਥੋਂ ਆਉਂਦੀ। ਉਹਨੂੰ ਲੱਗਦਾ ਇਹ ਪਤਾ ਨਹੀਂ, ਜਿਉਂ ਜਿਉਂ ਅੱਗੇ ਭੱਜੀ ਜਾਂਦਾ ਹੋਰ ਅੱਗੇ ਅੱਗੇ ਵੱਧਦੀ ਜਾਂਦੀ, ਮਤਲਬ ਦੂਰ ਲੱਗਦਾ ਵੀ ਖਰੇ ਨਿਕਟ ਵਸੇ ਨਾਹੀ ਪ੍ਰਭ ਦੂਰੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਮਨਮੁਖ ਇੱਦਾਂ ਦਾ, ਉਹਨੂੰ ਲੱਗਿਆ ਵੀ ਉਹ ਜਿਹੜਾ ਨਾਮ ਅੰਮ੍ਰਿਤ ਹੈ, ਜਿਵੇਂ ਖਿਮਾ ਕਰਨਾ, ਮਾਫ ਕਰਨਾ, ਕਿ ਇਹਨੂੰ ਲੱਗਦਾ ਵੀ ਆਪਣੇ ਪਿੰਡ ਦੇ ਗੁਰਦੁਆਰੇ 'ਚ ਥੋੜ੍ਹਾ ਉਹ ਚੀਜ਼ ਮਿਲਣੀ ਹੈ ਜਿਹੜੀ ਉਹ ਦੂਰੋਂ ਮਿਲਣੀ ਹੈ, ਵੀ ਭੁਲੇਖਾ ਹੈ, ਠੀਕ ਹੈ ਨੀ। ਇਹ ਗ੍ਰੰਥ ਦੀ ਬਾਣੀ ਨੂੰ ਜਿਹੜਾ ਖੋਜੇਗਾ, ਉਹ ਚਾਹੇ ਹਰਿਮੰਦਰ ਸਾਹਿਬ ਮੱਥਾ ਟੇਕ ਲਏ, ਚਾਹੇ ਪਿੰਡ ਦੇ ਗੁਰਦੁਆਰੇ ਟੇਕ ਲਏ, ਖੋਜਣਾ ਉਹਨੂੰ ਪੈਣਾ। ਉਹ ਭਾਵੇਂ ਯੂਨੀਵਰਸਿਟੀ ਕਲਕੱਤੇ ਦੀ ਜੇ ਵਿੱਚ ਐਮ ਬੀ ਬੀ ਐਸ ਕਰ ਲਏ ਅਤੇ ਚਾਹੇ ਇੱਥੇ ਲਵਲੀ 'ਚ ਕਰ ਲਏ, ਇਹ ਲਾਗੇ ਪੈਂਦੀ ਹੈ ਅਤੇ ਉਹ ਬਹੁਤ ਦੂਰ ਪੈਂਦੀ ਹੈ। ਗੱਲ ਤਾਂ ਪੜ੍ਹਾਈ 'ਤੇ ਹੈ, ਚਾਹੇ ਦਿੱਲੀ ਕਰ ਲਵੇ, ਚਾਹੇ ਇੱਥੇ ਪੰਜਾਬ 'ਚ ਕਰ ਲਏ, ਚਾਹੇ ਹਿਮਾਚਲ 'ਚ ਕਰ ਲਵੇ।
ਗੱਲ ਇਹ ਨਹੀਂ ਵੀ ਉਹ ਕਿੰਨੀ ਕੁ ਦੂਰੀ 'ਤੇ ਉਹ ਯੂਨੀਵਰਸਿਟੀ ਹੈ ਜਾਂ ਕਿੰਨੀ ਕੁ ਦੂਰੀ 'ਤੇ ਉਹ ਸਥਾਨ ਹੈ। ਗੱਲ ਇਹ ਹੈ ਵੀ ਉੱਥੇ ਰਹਿ ਕੇ ਪੜ੍ਹਾਈ ਕਰਨੀ, ਮਿਹਨਤ ਕਰਨੀ ਹੈ, ਸਰਟੀਫਿਕੇਟ ਤੈਨੂੰ ਮਿਲ ਜਾਣਾ ਹੈ। ਕਈ ਪ੍ਰਾਈਵੇਟ ਵੀ ਕਰ ਲੈਂਦੇ ਨੇ ਪੜ੍ਹਾਈ, ਉਹ ਵੀ ਵੱਡੀਆਂ ਨੌਕਰੀਆਂ ਲੱਗ ਜਾਂਦੇ ਨੇ, ਪਰ ਜਿਸ ਨੇ ਨਹੀਂ ਰਸ ਲੈਣਾ ਉਹਨੇ ਐਵੇਂ ਹੀ ਭਟਕਦਾ ਹੀ ਰਹਿਣਾ। ਉਹਨੇ ਕਹਿਣਾ ਇੱਥੋਂ ਨਹੀਂ ਉੱਥੋਂ ਸਹੀ, ਜਿਉਂ ਕਸਤੂਰੀ ਮਿਰਗ ਨਾ ਜਾਣੇ। ਠੀਕ ਹੈ ਜੀ। ਇਹ ਗੁਰ ਘਰ ਹੀ ਮਾਹੇ ਦਿਖਾਇਆ ਥਾ। ਗੁਰੂ ਸਾਰਾ ਕੁਛ ਇੱਥੇ ਇਸ ਘਰ ਦੇ ਵਿੱਚੋਂ ਹੀ ਸਾਰਾ ਕੁਝ ਰੱਖਿਆ ਹੋਇਆ। ਥਾਲ ਵਿੱਚ ਤਿੰਨ ਵਸਤੂ ਪਈ, ਉਹ ਸਤ ਸੰਤੋਖ ਵਿਚਾਰੋ। ਜੇ ਕਿਸੇ ਨੂੰ ਇਹ ਚੀਜ਼ ਦੀ ਸਮਝ ਜਾਂ ਆ ਜਾਏ, ਗੱਲ ਤੇ ਭਰੋਸੇ ਦੀ ਹੈ, ਵਿਸ਼ਵਾਸ ਦੀ ਹੈ। ਠੀਕ ਹੈ ਜੀ। ਜੇ ਕਿਸੇ ਨੂੰ ਵਿਸ਼ਵਾਸ ਆ ਗਿਆ ਤੇ ਉਹਨੂੰ ਕਸਤੂਰੀ ਦਾ ਪਤਾ ਲੱਗ ਜਾਣਾ, ਮਤਲਬ ਉਹਨੂੰ ਨਾਮ ਦਾ ਪਤਾ ਲੱਗ ਜਾਣਾ। ਉਹ ਹਿਰਨ ਵਾਂਗੂ ਐਵੇਂ ਇੱਧਰ ਉੱਧਰ ਭੱਜੇਗਾ ਨਹੀਂ। ਅੰਮ੍ਰਿਤ ਤਜ ਬਿਖ ਸੰਗਰੇ ਕਰਤੇ ਆਪ ਖੁਆਇਆ ਖੁਆਇਆ। ਸੋ ਮਹਾਰਾਜ ਜੀ ਕਹਿੰਦੇ ਆਪ ਹੀ ਮਹਾਰਾਜ ਜੀ ਨੇ ਉਹਦੇ ਕਰਮਾਂ ਕਰਕੇ ਨਾ ਉਹਨੂੰ ਖੰਝਾਇਆ ਹੋਇਆ, ਉਹਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਬਣ ਕੀ ਰਿਹਾ। ਐਦਾਂ ਮਾਇਆ ਨੇ ਉਹਨੂੰ ਗ੍ਰਿਸਿਆ ਹੋਇਆ, ਉਹਨੂੰ ਪਤਾ ਨਹੀਂ ਲੱਗਦਾ, ਉਹ ਭੱਜੀ ਜਾਂਦਾ ਜੰਗਲ ਵਿੱਚ ਹਿਰਨ ਵਾਂਗੂ। ਗੁਰਮੁਖ ਵਿਰਲੇ ਸੋਝੀ ਪਈ ਤਿਨਾ ਅੰਦਰ ਬ੍ਰਹਮ ਦਿਖਾਇਆ। ਕਹਿੰਦੇ ਵਿਰਲੇ ਵਿਰਲੇ ਤੇਰੇ ਨਾਮ ਦੇ ਵਪਾਰੀ ਜੀ, ਉਹਨਾਂ ਨੂੰ ਮਹਾਰਾਜ ਨੇ ਸੋਝੀ ਦੇ ਦਿੱਤੀ। ਤੇ ਜਿਸ ਬ੍ਰਹਮ ਦੀ ਗੱਲ ਗ੍ਰੰਥਾਂ ਵਿੱਚ ਵੇਦਾਂ ਵਿੱਚ ਕਰ ਰਹੇ ਆ ਨਾ, ਮਹਾਰਾਜ ਜੀ ਕਹਿੰਦੇ ਤਿੰਨਾਂ ਅੰਦਰ, ਜੋ ਆਪਾਂ ਪਹਿਲਾਂ ਵਿਚਾਰ ਕਰ ਲਈਏ, ਉਹਨਾਂ ਨੂੰ ਉਹਨਾਂ ਦੇ ਅੰਦਰ ਬ੍ਰਹਮ ਦਿਖਾ ਦਿੱਤਾ। ਉਹਨਾਂ ਦੇ ਅੰਦਰ ਅੰਦਰ ਹੀ ਗੁਰ ਘਰ ਹੀ ਮਾਹੇ ਦਿਖਾਇਆ ਥਾ। ਉਹਨਾਂ ਨੂੰ ਅੰਦਰੋਂ ਹੀ ਦੱਸ ਦਿੱਤਾ ਵੀ ਬ੍ਰਹਮ ਕੀ ਹੈ, ਸੱਚ ਕੀ ਹੈ, ਝੂਠ ਕੀ ਹੈ। ਤਨ ਮਨ ਸੀਤਲ ਹੋਇਆ, ਰਸਨਾ ਹਰ ਸਾਦ ਆਇਆ। ਉਹਨਾਂ ਦਾ ਮਨ ਤੇ ਤਨ ਸ਼ਾਂਤ ਹੋ ਗਿਆ, ਮਤਲਬ ਰਿਲੈਕਸ ਹੋ ਗਿਆ। ਉਹਨੂੰ ਕੋਈ ਵੀ ਕਿਸੇ ਕਿਸਮ ਦੀ ਤਮਾ ਅਸ਼ਾਂਤੀ ਨਹੀਂ ਲੱਗੀ। ਕਿਉਂ? ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਸ਼ਬਦ ਦੇ ਨਾਲ ਹੀ ਹਿਰਦੇ ਦੇ ਵਿੱਚ ਮਤਲਬ ਸੱਚ ਦਾ ਆਗਮਨ ਹੁੰਦਾ ਤੇ ਸੱਚ ਦਾ ਬੂਟਾ ਉੱਗਦਾ। ਸ਼ਬਦੇ ਹੀ ਨਾਉ ਉਪਜੇ ਤੇ ਸ਼ਬਦੇ ਮੇਲ ਮਿਲਾਇਆ। ਜਦੋਂ ਬੂਟਾ ਉੱਗ ਪਵੇ, ਉਹਨੂੰ ਬੂਰ ਪੈਂਦਾ, ਉਹਨੂੰ ਫਲ ਲੱਗਦੇ ਨੇ, ਉਹ ਫਲ ਦੇ ਵਿੱਚ ਰਸ ਹੁੰਦਾ, ਉਹ ਰਸ ਸਾਡੀ ਸਿਹਤ ਲਈ ਚੰਗਾ ਹੁੰਦਾ। ਜਦੋਂ ਕਿਸੇ ਦੇ ਅੰਦਰੋਂ ਸ਼ਬਦ ਪ੍ਰਗਟ ਹੋਇਆ, ਸ਼ਬਦ ਦਾ ਰਸ ਮਹਾਰਾਜ ਜੀ ਕਹਿੰਦੇ ਆਇਆ, ਸ਼ਬਦ ਇੱਕ ਬੂਟੇ ਦੇ ਰੂਪ ਦੇ ਵਿੱਚ, ਦਰਖਤ ਦੇ ਰੂਪ ਦੇ ਵਿੱਚ, ਫਲ ਦੇ ਰੂਪ ਦੇ ਵਿੱਚ ਅੰਦਰੋਂ ਮਤਲਬ ਵਧਿਆ, ਤੇ ਫਿਰ ਸ਼ਬਦੇ ਮੇਲ ਮਿਲਾਇਆ। ਫਿਰ ਸ਼ਬਦ ਰੂਪੀ ਨਾਮ ਰੂਪੀ ਪ੍ਰਮਾਤਮਾ ਨਾਲ ਉਹਦਾ ਹਰੀ ਨਾਲ ਮੇਲ ਹੋਇਆ। ਬਿਨ ਸ਼ਬਦੀ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਮਹਾਰਾਜ ਕਹਿੰਦੇ ਵੀ ਸ਼ਬਦ ਦੇ ਬਿਨਾਂ ਨਾਮ ਤੋਂ ਬਿਨਾਂ ਸਾਰਾ ਹੀ ਜਗ ਪਾਗਲ ਹੋਇਆ ਫਿਰਦਾ। ਬਿਨ ਸ਼ਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਸ਼ਬਦ ਸ਼ਬਦ ਨੂੰ ਕਹਿੰਦੇ ਨੇ ਪ੍ਰਕਾਸ਼। ਜਿਹਦੇ ਕੋਲ ਪ੍ਰਕਾਸ਼ ਨਹੀਂ ਉਹ ਹਨੇਰੇ 'ਚ, ਜਿਹੜਾ ਜਿਸ ਜਿਹੜਾ ਹਨੇਰੇ ਵਿੱਚ ਹੈ ਉਹ ਡਿੱਗੇਗਾ, ਉਹਨੂੰ ਠੇਡਾ ਲੱਗੇਗਾ, ਉਹਨੂੰ ਆਪਣਾ ਰਾਹ ਪਤਾ ਨਹੀਂ ਲੱਗੇਗਾ। ਇਸ ਕਰਕੇ ਸ਼ਬਦ ਤੋਂ ਬਿਨਾਂ, ਨਿਤਨੇਮ ਤੋਂ ਬਿਨਾਂ, ਕਥਾ ਕੀਰਤਨ ਤੋਂ ਬਿਨਾਂ, ਸੰਗਤ ਤੋਂ ਬਿਨਾਂ, ਗੁਰਮੁਖ ਪਿਆਰਿਆਂ ਤੋਂ ਬਿਨਾਂ, ਬਿਨ ਸ਼ਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਜੇ ਕੋਈ ਸੰਸਾਰ ਤੇ ਸ਼ਾਂਤੀ ਚਾਹੁੰਦਾ, ਉਹਨੂੰ ਸ਼ਬਦ ਤੇ ਧਰਮ ਨੂੰ ਸਮਝਣਾ ਪਏਗਾ। ਜਿਸ ਨੇ ਜਿਸ ਨੇ ਧਰਮ ਦੀ ਦੁਨੀਆ ਵਿੱਚ ਪੈਰ ਰੱਖਿਆ, ਉਹ ਉਹ ਨਾ ਦੁਨੀਆ ਤੇ ਨਾ ਕਿਸੇ ਤੇ ਜ਼ੁਲਮ ਨਹੀਂ ਕਰੇਗਾ। ਧਰਮ ਪਿਆਰ ਸਿਖਾਉਂਦਾ, ਇਨਸਾਨੀਅਤ ਸਿਖਾਉਂਦਾ, ਝੁਕਣਾ ਸਿਖਾਉਂਦਾ, ਨਿਮਰਤਾ ਸਿਖਾਉਂਦਾ, ਦਇਆ ਸਿਖਾਉਂਦਾ। ਤੇ ਜਿਹੜੇ ਸੰਸਾਰ ਦੇ ਵਿੱਚ ਗਲਤ ਜੋ ਹੋ ਰਿਹਾ ਉਹ ਅਧਰਮੀ ਲੋਕ ਨੇ ਤਾਂ ਹੋ ਰਿਹਾ। ਇਹਨੂੰ ਹੀ ਕਹਿੰਦੇ ਨੇ ਬਿਨ ਸ਼ਬਦੇ ਸਭ ਜਗ ਬਉਰਾਨਾ। ਬਉਰਾਨਾ ਮਤਲਬ ਪਾਗਲ ਹੋਇਆ ਪਿਆ। ਤੇ ਪਾਗਲ ਹਲਕਿਆ ਕੁੱਤਾ ਤੇ ਪਾਗਲ ਬੰਦਾ ਕੁਛ ਵੀ ਕਰ ਸਕਦਾ, ਉਹਦੀ ਲਿਮਟ ਕੋਈ ਨਹੀਂ। ਠੀਕ ਹੈ ਜੀ। ਹਲਕਾ ਕੁੱਤਾ ਇੱਕ ਨੂੰ, ਦਸ ਨੂੰ, ਵੀਹ ਨੂੰ, ਪੰਜਾਹ ਨੂੰ ਵੱਢ ਸਕਦਾ, ਤੇ ਪਾਗਲ ਬੰਦਾ ਕਿਸੇ ਦੇ ਸਿਰ ਦੇ ਵਿੱਚ ਕੁਝ ਸੱਟ ਵੀ ਲਾ ਸਕਦਾ, ਕਿਉਂਕਿ ਉਹ ਪਾਗਲ ਹੈ। ਦੇਖੋ ਪਾਗਲ ਸ਼ਬਦ ਮਹਾਰਾਜ ਨੇ ਕਿਹਾ, ਬੌਰਾਨਾ ਕਿਹਾ, ਬਿਨ ਨਾਵੈ ਜਗ ਕਮਲਾ ਫਿਰੇ। ਤੇ ਫਿਰ ਉਹਨਾਂ ਦੀ ਬਸਤੀ ਵਿੱਚ ਅਸੀਂ ਰਹਿ ਰਹੇ ਹਾਂ, ਬੜਾ ਮੁਸ਼ਕਲ ਹੈ ਬਚਣਾ। ਇੱਥੇ ਬਿਰਲਾ ਬਿਰਲਾ ਜਿਹੜਾ ਬਚੇਗਾ, ਨਹੀਂ ਤੇ ਬੜਾ ਮੁਸ਼ਕਲ ਹੈ। ਸਾਰਾ ਜਗ ਅੰਨਾ ਹੋਇਆ ਫਿਰਦਾ। ਮੈਂ ਨਹੀਂ ਕਹਿੰਦਾ, ਬਾਣੀ ਵਿੱਚ ਲਿਖਿਆ, ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉਂ ਚੱਲੈ ਗੁਰ ਚਾਲੇ। ਇਹ ਸਾਰਾ ਸੰਸਾਰ ਅੰਨਾ ਹੋਇਆ ਫਿਰਦਾ, ਮਹਾਰਾਜ ਕਹਿੰਦੇ ਨੇ। ਸੋ ਉਹਨਾਂ ਨੇ ਫਿਰ ਬਿਨ ਸ਼ਬਦੇ ਸਭ ਜਗ ਬੌਰਾਨਾ, ਬਿਰਥਾ ਜਨਮ ਗਵਾਇਆ। ਆਪਣਾ ਜਨਮ ਐਵੇਂ ਹੀ ਖਰਾਬ ਕਰਤਾ। ਬੜਾ ਹੀ ਕੀਮਤੀ ਜਨਮ, ਬੜਾ ਹੀ ਕੀਮਤੀ ਜਨਮ, ਇੰਨਾ ਕੀਮਤੀ ਹੈ, ਅਸੀਂ ਮੁੜ ਕੇ ਕਿਸੇ ਨੇ ਨਹੀਂ ਆਉਣਾ। ਨਾ ਆਪਣੀ ਭੈਣ ਨੂੰ ਮਿਲਣਾ ਮੈਂ, ਨਾ ਤੁਸੀਂ ਮਿਲਣਾ, ਨਾ ਆਪਣੇ ਪਰਿਵਾਰ ਨੂੰ ਮਿਲਣਾ, ਨਾ ਧੀਆਂ ਪੁੱਤਰਾਂ, ਕਿਸੇ ਨੂੰ ਇੱਕ ਵਾਰੀ ਮਿਲਣਾ। ਤੇ ਜੇ ਇੱਕ ਵਾਰੀ ਆਏ ਹਾਂ ਤੇ ਚੰਗੀ ਤਰ੍ਹਾਂ ਮਿਲੀਏ, ਸਾਰੇ ਜਾਣੇ ਇੱਕ ਦੂਜੇ ਨੂੰ ਪਿਆਰ ਨਾਲ ਮਿਲ ਲਈਏ। ਚਾਹੇ ਕੋਈ ਆਪਣੇ ਗੁਆਂਢ ਵਿੱਚ ਕੋਈ ਰਹਿੰਦਾ, ਕੋਈ ਪਿੰਡ ਵਿੱਚ ਰਹਿੰਦਾ, ਕੋਈ ਰਿਸ਼ਤੇਦਾਰੀਆਂ, ਸਾਰਿਆਂ ਨੂੰ ਇੱਕ ਵਾਰੀ ਅਸੀਂ ਚਲੇ ਗਏ ਨਾ, ਮੁੜ ਕੇ ਲੱਖਾਂ ਸਾਲ ਅਸੀਂ ਮਿਲਣਾ ਹੀ ਨਹੀਂ। ਤੇ ਫਿਰ ਕਿੰਨਾ ਕੀਮਤੀ ਜਨਮ ਹੈ ਸਾਡਾ। ਇੱਕ ਇੱਕ ਮਿੰਟ ਆਪਾਂ ਹੱਸ ਕੇ ਨਾ ਬਤੀਤ ਕਰੀਏ ਖੁਸ਼ੀ ਨਾਲ ਤੇ ਵਧੀਆ ਬਤੀਤ ਕਰੀਏ। ਸਾਡਾ ਦੇਖੋ, ਸਾਡਾ ਜੀਵਨ, ਮੇਰਾ ਜੀਵਨ ਮੇਰਾ ਰਾਈਟ ਹੈ ਵੀ ਮੈਨੂੰ ਸੁਖੀ ਤੇ ਖੁਸ਼ ਰੱਖਾਂ।
ਤੇ ਕਿਸੇ ਕਰਕੇ ਮੈਂ ਇਸ ਨੂੰ ਖਰਾਬ ਨਾ ਕਰਾਂ। ਜ਼ਿੰਦਗੀ ਦੇ ਵਿੱਚ ਦੁੱਖ ਪਰੇਸ਼ਾਨੀ ਹੈ ਜ਼ਿੰਦਗੀ ਦਾ ਅੰਗ ਹੈ। ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ, ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਪਰ ਕੋਈ ਕਿਸੇ ਨੂੰ ਤੰਗ ਨਾ ਕਰੇ, ਕੋਈ ਕਿਸੇ ਦੀ ਖੁਸ਼ੀ ਭੰਗ ਨਾ ਕਰੇ, ਇੱਕ ਦੂਜੇ ਦਾ ਹਮਦਰਦ ਬਣੇ। ਇਹ ਇਸ ਚੀਜ਼ 'ਤੇ ਹੀ ਰੱਬ ਖੁਸ਼ ਹੁੰਦਾ। ਇਹਦੇ ਨਾ ਪੁਆਇੰਟ ਮਿਲਦੇ ਨੇ, ਜਿਵੇਂ ਜਿਵੇਂ ਕਿਸੇ ਦੇ ਨਾ ਪ੍ਰੈਕਟੀਕਲ ਦੇ ਨੰਬਰ ਮਿਲਦੇ ਨੇ, ਕਿਸੇ ਨੂੰ ਨਾ ਵਰਦੀ ਪਾਉਣ ਦੇ ਨੰਬਰ ਮਿਲਦੇ ਨੇ, ਕਿਸੇ ਨੂੰ ਨਾ ਗੱਲਬਾਤ ਦੇ ਨੰਬਰ ਮਿਲਦੇ ਨੇ। ਉਹ ਉਹ ਨੰਬਰ ਲੱਗ ਕੇ ਉਹ ਬੰਦਾ ਪਾਸ ਹੋ ਜਾਂਦਾ। ਇੱਦਾਂ ਦੀ ਸੋਚ ਰੱਖਣ ਵਾਲੇ ਨੂੰ ਵੀ ਨੰਬਰ ਮਿਲਦੇ ਨੇ, ਕਿਉਂਕਿ ਰੱਬ ਕਥਨੀ ਵਾਲਿਆਂ 'ਤੇ ਖੁਸ਼ ਨਹੀਂ ਹੁੰਦਾ, ਕਰਨੀ ਵਾਲਿਆਂ 'ਤੇ ਖੁਸ਼ ਹੁੰਦਾ। ਇਸ ਕਰਕੇ ਸਾਰੇ ਸੰਸਾਰ ਨੂੰ ਭਾਈ ਪਿਆਰ ਦੇ ਵਿੱਚ ਰਹਿਣਾ ਚਾਹੀਦਾ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਸੋ ਗੁਰੂ ਦਾ ਸ਼ਬਦ ਹੀ ਅੰਮ੍ਰਿਤ ਹੈ, ਗੁਰਮੁਖਾਂ ਨੇ ਇਹ ਪ੍ਰਾਪਤ ਕਰ ਲਿਆ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕੋ ਕਿਤ ਬਿਧ ਪਾਈਐ। ਉਹ ਹਰੀ ਬੜਾ ਅਗੰਮ ਪੁਰਖ ਹੈ, ਉਹਨੂੰ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ? ਸੋ ਉਹਦੇ ਵਿੱਚ ਸਾਨੂੰ ਜਾਣਾ ਪਏਗਾ, ਉਸ ਸਾਗਰ ਦੇ ਵਿੱਚ ਚੁੱਭੀ ਲਾਉਣੀ ਪਏਗੀ, ਕਿਉਂਕਿ ਉਹਦਾ ਰੂਪ ਨਹੀਂ ਹੈ। ਤਿਸ ਰੂਪ ਨਾ ਰੇਖ ਅਦ੍ਰਿਸ਼ਟ ਕਹੋ ਜਨ ਕਿਉ ਧਿਆਈਐ। ਜਿਹਦਾ ਰੂਪ ਨਹੀਂ, ਜਿਹਦੀ ਜਾਤ ਨਹੀਂ, ਜਿਹਦਾ ਸਰੂਪ ਨਹੀਂ, ਕੋਈ ਰੇਖ ਨਹੀਂ, ਜਿਹੜਾ ਦਿਸਦਾ ਹੀ ਨਹੀਂ, ਫਿਰ ਉਹਨੂੰ ਕਿਵੇਂ ਸਿਮਰੀਏ? ਪਤਾ ਲੱਗ ਜਾਏਗਾ ਆਪਣੇ ਆਪ। ਉਹ ਵਿਆਪਕ ਹੈ ਅਤੇ ਉਹ ਸੂਖਮ ਹੈ, ਅਤੇ ਆਪਾਂ ਸੂਖਮ ਦ੍ਰਿਸ਼ਟੀ ਦੇ ਨਾਲ, ਵਿਆਪਕ ਦ੍ਰਿਸ਼ਟੀ ਦੇ ਨਾਲ ਹੀ ਉਹਨੂੰ ਜਾਣ ਸਕਦੇ ਹਾਂ। ਨਿਰੰਕਾਰ ਨਿਰੰਜਨ ਹਰ ਅਗਮ ਕਿਆ ਕਹਿ ਗੁਣ ਗਾਈਐ। ਸੋ ਅਕਾਲ ਪੁਰਖ ਜਿਹੜਾ ਸ਼ਕਲ ਤੋਂ ਬਿਨਾਂ ਹੈ ਅਤੇ ਨਿਰੰਜਨ ਮਾਇਆ ਤੋਂ ਰਹਿਤ ਹੈ, ਪਹੁੰਚ ਤੋਂ ਪਰੇ ਹੈ, ਅਤੇ ਕਿਵੇਂ ਉਸ ਦੀ ਸਿਫਤ ਸਲਾਹ ਕਰੀਏ? ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਏ। ਜਿਨ੍ਹਾਂ ਨੂੰ ਆਪ ਮਰੂ ਪ੍ਰਭੂ ਸਮਝ ਦਿੰਦਾ, ਉਹ ਆਪ ਹੀ ਰਾਹ 'ਤੇ ਤੁਰਦੇ ਹਨ। ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈਏ। ਸੋ ਪੂਰੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਨੇ ਆਪਣੇ ਗਿਆਨ ਰਾਹੀਂ, ਆਪਣੀ ਬਖਸ਼ਿਸ਼ ਰਾਹੀਂ ਸਾਨੂੰ ਜਣਾ ਦੇਣਾ। ਜਿਸ ਨੂੰ ਤੂੰ ਜਣਾ ਹੈ ਸੋਈ ਜਨ ਜਾਣੈ। ਗੁਰ ਪੂਰੇ ਵੇਖਾਲਿਆ ਗੁਰ ਸੇਵਾ ਪਾਈਏ। ਗੁਰੂ ਦੀ ਸੇਵਾ ਕਰੋ ਕਿਸੇ ਵੀ ਤਰੀਕੇ ਨਾਲ, ਆਪੇ ਮਹਾਰਾਜ ਜਣਾ ਦੇਗਾ, ਆਪੇ ਕਿਰਪਾ ਕਰ ਦੇਗਾ। ਸੋ ਇਹ ਅੱਜ ਦੇ ਹੁਕਮ ਦਾ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਵਿਚਾਰ ਬਖਸ਼ਿਆ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ ਖੁਸ਼ੀਆਂ, ਸਭ ਦੇ ਬੱਚਿਆਂ ਨੂੰ ਤਰੱਕੀਆਂ ਤੇ ਚੜ੍ਹਦੀਆਂ ਕਲਾਂ ਬਖਸ਼ਣ। ਭੁੱਲ ਚੁੱਕ ਮਾਫ। ਆਪ ਜੀ ਨੇ ਗੁਰਬਾਣੀ ਦੇ ਵਿਚਾਰ ਦਾ ਬੇਅੰਤ ਸਤਿਕਾਰ ਕੀਤਾ ਮਾਇਆ ਦੁਆਰਾ। ਤਿਲ ਤਿਲ ਭੇਟ ਨੂੰ ਪ੍ਰਫੁੱਲਤ ਕਰੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।